ਦਾ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਛੋਟੀ ਜਿਹੀ ਸੱਤੇ ਤੇ ਅਰਜੈਂਟ ਜਿਹੜੇ ਤੁਹਾਨੂੰ ਆਦਾ ਦਿੱਤਾ ਉਸ ਤੇ ਸਾਰੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਅੱਜ ਦਾ ਜਿਹੜਾ ਵਿਸ਼ਾ ਹੈ ਕੇਰਲਾ ਦੇ ਵਿੱਚ ਅਨੰਦੂ ਅਜੀ ਜਿਹੜੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਵੈਮ ਸੇਵਕ ਸੀ ਉਹਨਾਂ ਦੀ ਸ਼ਕਤੀ ਹਾਲਾਤਾਂ ਦੇ ਵਿੱਚ ਜਿਹੜੀ ਮੌਤ ਹੋਈ ਹੈ ਉਹਦੇ ਲਈ ਜਿੱਥੇ ਅਸੀਂ ਪੰਜਾਬ ਭਾਜਪਾ ਵੱਲੋਂ ਪਰਿਵਾਰ ਦੇ ਨਾਲ ਦੁੱਖ ਵੀ ਵਯਕ ਕਰਦੇ ਆਂ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿਵਾਉਂਦੇ ਆਂ ਕਿ ਉੱਥੇ ਨਾਲ ਦੀ ਨਾਲ ਅਸੀਂ ਇਹ ਮੰਗ ਵੀ ਕਰਦੇ ਆਂ ਕਿ ਜਿਹੜੀ ਅਨੰਦੂ ਅਜੀ ਦੀ ਮੌਤ ਛੱਕੀ ਹਾਲਾਤਾਂ ਦੇ ਵਿੱਚ ਹੋਈ ਹੈ ਉਸ ਦੀ ਜਿਹੜੀ ਜਾਂਚ ਹੈ ਕਿਸੇ ਨਰਪੱਕ ਏਜੰਸੀ ਤੋਂ ਕਰਵਾਈ ਜਾਵੇ ਤਾਕਿ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਸ ਕੇਸ ਦੇ ਵਿੱਚ ਹੋ ਸਕੇ ਕਿਉਂਕਿ ਅਨੰਦੂ ਅਜੀ ਜਿਨ੍ਹਾਂ ਦਾ ਪਰਿਵਾਰ ਲਗਾਤਾਰ ਪੀੜੀ ਦਾਤ ਪੀੜੀ ਸਵੈਮ ਸੇਵਕ ਸੰਗਤ ਦੇ ਨਾਲ ਜੁੜੇ ਹੋਏ ਸੀ ਇਹਨਾਂ ਦੇ ਪਿਤਾ ਜੀ ਵੀ ਸਵੈਮ ਸੇਵਕ ਸੀ ਸੰਗਤ ਦੇ ਨਾਲ ਲਗਾਤਾਰਤਾជា ਕੰਮ ਕਰ ਰਹੇ ਸੀ ਔਰ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਣੀ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੈ ਉਹ ਸਾਰਿਆਂ ਦੀ ਦੁੱਖਤ ਹੈ ਕਿਉਂਕਿ ਕਾਂਗਰਸ ਜਿਸ ਤਰ੍ਹਾਂ ਅੱਜ ਇਹ ਸਾਰੇ ਮਸਲੇ ਤੇ ਰਾਜਨੀਤੀ ਕਰ ਰਹੀ ਹੈ ਕਾਂਗਰਸ ਲਗਾਤਾਰ ਜਦੋਂ ਤੋਂ ਪਿਛਲੇ 75-80 ਸਾਲਾਂ ਤੋਂ ਲਗਾਤਾਰਤਾ ਦੇ ਵਿੱਚ ਸੰਘ ਨੂੰ ਰੋਕਣ ਦੇ ਲਈ ਕੋਸ਼ਿਸ਼ ਕਰਦੀ ਰਹੀ ਹੈ ਤਿੰਨ ਵਾਰ 75-80 ਸਾਲਾਂ ਦੇ ਵਿੱਚ ਤਿੰਨ ਵਾਰ ਉਹਨਾਂ ਨੇ ਸੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਸ ਤੇ ਬੈਨ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਹਮੇਸ਼ਾ ਕੋਰਟ ਦੇ ਵਿੱਚੋਂ ਕਾਂਗਰਸ ਨੂੰ ਮੂੰਹ ਦੀ ਖਾਣੀ ਪਈ ਇਸੇ ਤਰ੍ਹਾਂ ਦੇਸ਼ ਦੇ ਵੱਖ-ਵੱਖ ਖਿਲਸਿਆਂ ਦੇ ਵਿੱਚ ਪੂਰਬ ਪੱਛਮ ਉੱਤਰ ਦੱਖਣ ਦੇ ਵਿੱਚ ਜਿਹੜੇ ਸੰਗ ਦੇ ਸਵੈਮ ਸੇਵਕ ਸੀ ਉਹਨਾਂ ਦੀਆਂ ਹੱਤਿਆਵਾਂ ਵੀ ਹੋਈਆਂ ਵੱਡੇ ਪੱਧਰ ਤੇ ਹੱਤਿਆਵਾਂ ਉਹਨਾਂ ਦੀਆਂ ਕੀਤੀਆਂ ਗਈਆਂ ਕੇਰਲ ਦੇ ਵਿੱਚ ਲੰਬਾ ਸਮੇਂ ਤੋਂ ਉੱਥੇ ਕਾਂਗਰਸ ਦੀ ਗਵਰਨਮੈਂਟ ਕੇਰਲ ਦੇ ਵਿੱਚ ਬਹੁਤ ਸਾਰੇ ਸਵੈਮ ਸੇਵਕਾਂ ਦੀਆਂ ਜਿਹੜੀਆਂ ਨਿਰਮਮ ਹੱਤਿਆਰ ਕੀਤੀਆਂ ਗਈਆਂ ਉਹ ਜਦੋਂ ਤੁਸੀਂ ਪਿਛਲਾ ਇਤਿਹਾਸ ਵੇਖੋਗੇ ਉਹਦੇ ਵਿੱਚ ਤੁਹਾਡੇ ਸਾਹਮਣੇ ਆਵੇਗਾ। ਔਰ ਅੱਜ ਵੀ ਕਾਂਗਰਸ ਜਦੋਂ ਦੇਸ਼ ਦੇ ਵਿੱਚੋਂ ਹਾਸ਼ੀਏ ਤੇ ਜਾ ਰਹੀ ਹੈ ਆਪਣੀ ਜ਼ਮੀਨ ਤਲਾਸ਼ਣ ਦੇ ਲਈ ਆਪਣੀ ਖੋਈ ਹੋਈ ਜਿਹੜੀ ਜ਼ਮੀਨ ਹੈ ਉਸ ਨੂੰ ਲੱਭਣ ਦੇ ਲਈ ਅੱਜ ਕਾਂਗਰਸ ਐਸੀ ਹੋਛੇ ਹੱਟਣ데요 ਤੇ ਆਈ ਹੈ ਇਸ ਸਮੇ ਅਸੀਂ ਆਪਣੀ ਸਮੁੱਚੀ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਕੇਰਲ ਦੀ ਸਰਕਾਰ ਤੋਂ ਕੇਂਦਰ ਦੀ ਸਰਕਾਰ ਤੋਂ ਕਿਉਂਕਿ ਕੇਰਲ ਦੀ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਕਰ ਸਕਦੇ ਕੇਂਦਰ ਦੀ ਸਰਕਾਰ ਤੋਂ ਮੰਗ ਵੀ ਕਰਦੇ ਆ ਕਿ ਕਿਸੇ ਜਾਂਚ ਜਿਹੜੀ ਹੈ ਨਿਰਪੱਖ ਏਜੰਸੀ ਤੋਂ ਕਰਾ ਕੇ ਇਹਦੇ ਵਿੱਚ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਅੱਜ ਵੀ ਜਿਹੜੀ ਇਸ ਲੁਧਿਆਣੇ ਦੇ ਵਿੱਚ ਕਾਂਗਰਸ ਦੇ ਯੂਥ ਵਰਕਰਾਂ ਵੱਲੋਂ ਰਾਸ਼ਟਰੀ ਸੇਵਕ ਸੰਗਤ ਦਾ ਜਿਹੜਾ ਦਫ਼ਤਰ ਦਾ ਘਰਾਓ ਕਰਨ ਦੀ ਕੋਸ਼ਿਸ਼ ਕੀਤੀ ਉਹਦੀ ਵੀ ਨਿੰਦਾ ਕਰਦੇ ਆ ਕਰੜੀ ਛੱਪਾ ਦੇ ਵਿੱਚ ਨਿੰਦਾ ਕਰਦੇ ਆ ਕਿ ਇੱਕ ਫੇ ਤੁਸੀਂ ਜਿਹੜੇ ਪੱਤਰ ਬਣਾ ਕੇ ਜਿਸ ਤਰ੍ਹਾਂ ਉਹ ਦੇਤੇ ਰਾਜਨੀਤੀ ਕਰ ਰਹੇ ਹੋ ਅੱਜ ਲੋਕਾਂ ਨੂੰ ਤੁਸੀਂ ਗਮਰਾਹ ਨਹੀਂ ਕਰ ਸਕਦੇ ਲੋਕਾਂ ਨੂੰ ਪੂਰੀ ਭਲੀ ਭਾਂਤ ਇਸ ਵਿਸ਼ੇ ਬਾਰੇ ਜਾਣਕਾਰੀ ਹੈ ਤੁਹਾਡੇ ਸੁਭਾਅ ਬਾਰੇ ਵੀ ਜਾਣਕਾਰੀ ਹੈ ਕਿ ਕਾਂਗਰਸ ਕਿਸ ਤਰ੍ਹਾਂ ਦੇਸ਼ ਦੇ ਵਿੱਚ ਰਾਜਨੀਤੀ ਕਰਦੀ ਰਹੀ ਹੈ ਤੇ ਗਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਅੱਜ ਇਸ ਵਿਸ਼ੇ ਤੇ ਰੁੱਧਰੂ ਹੋਣ ਦੇ ਲਈ ਤੁਹਾਨੂੰ ਜਾਣਕਾਰੀ ਦੇਣ ਦੇ ਲਈ ਕਿ ਉਹ ਸਾਡਾ ਪਰਿਵਾਰ ਦਾ ਮੈਂਬਰ ਸੀ ਹਮੇਸ਼ਾ ਰਾਸ਼ਟਰੀ ਸਵੈਮ ਸੇਵਕ ਸੰਗ ਜਿਹਦੇ ਤੇ ਅੱਜ ਇਹਨਾਂ ਨੇ ਬੜੇ ਗੰਭੀਰ આરોਪ ਲਗਾਏ ਆ ਸੰਗ ਨੇ ਹਮੇਸ਼ਾ ਰਾਸ਼ਟਰ ਨਿਰਮਾਣ ਦੀ ਗੱਲ ਕੀਤੀ ਹੈ ਸੰਗ ਚਰਿੱਤਰ ਨਿਰਮਾਣ ਦਾ ਮੰਦਰ ਦੇ ਰੂਪ ਚ ਸੰਗ ਨੂੰ ਦੇਖਿਆ ਜਾਂਦਾ ਤੇ ਅੱਜ ਉਸ ਸੰਗ ਤੇ ਹੋਰ ਤੋਂ ਕੋਈ ਪੇਸ਼ ਚੱਲੀ ਨਹੀਂ ਇਸ ਤਰ੍ਹਾਂ ਦੇ ਗੰਭੀਰ ਜਿਹੜੇ આરોਪ ਲਾ ਕੇ ਕਾਂਗਰਸ ਸੋਚੀ ਰਾਜਨੀਤੀ ਤੇ ਉਤਰ ਰਹੀ ਹੈ ਅਸੀਂ ਉਸ ਦੀ ਵੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਸੋ ਅੱਜ ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਬਹੁਤ ਬਹੁਤ ਧੰਨਵਾਦ ਸਾਰਿਆਂ ਕੀ ਮਸਲ ਲੱਗ ਰਿਹਾ ਵੀ ਇਹ ਲਗਾਤਾਰ ਜਿਹੜਾ ਫੇਰਾਂ ਦੇ ਵਿੱਚ ਕਾਂਗਰਸ ਪਾਰਟੀ ਹੈ ਕਾਂਗਰਸ ਦੇ ਡਾਗਭੂ ગાંધી ਵੀ ਆਦਿ ਸਭ ਨੂੰ ਆਮ ਤੌਰ 'ਤੇ ਜਿਹੜਾ ਗੱਲ ਦੇ ਅਪੇਖੀ ਗੜੇ ਤੇ ਇਹ ਰੋਸ਼ਨਾ ਵੀ ਕਾਫੀ ਆਤਪਾਲੀ ਦੀ ਸੀ ਉਹ ਆਦਿ ਸਤੇ ਬਲਕਰ ਨੇ ਕਰ ਮਟਰੇ ਨੇਤਾ ਸੀ ਉਹ ਤੇ ਇਦਾਂ ਦੀ ਮੰਨ ਲਈ ਟਾਰਗੇਟ ਕੀਤਾ ਜਾ ਰਿਹਾ ਕਿ ਸਕੇ ਬਿਲਕੁਲ ਮੈਂ ਤੋਂ ਤੁਹਾਨੂੰ ਦੱਸ ਰਿਹਾ ਕਿ ਅੱਜ ਨਹੀਂ ਹੋ ਰਿਹਾ ਜਦੋਂ ਤੋਂ ਦੇਸ਼ ਆਜ਼ਾਦੀ ਤੋਂ ਬਾਅਦ ਵੀ ਲਗਾਤਾਰ ਸੰਗ ਦੇ ਜਿਹੜੇ ਸਵੈਮ ਸੇਵਕ ਹੈ ਉਹਨਾਂ ਦੀਆਂ ਹੱਤਿਆਵਾਂ ਕੀਤੀਆਂ ਗਈਆਂ ਜਿਹੜਾ ਇਤਿਹਾਸ ਦੇ ਵਿੱਚ ਪਈਆਂ ਤੁਸੀਂ ਸਾਰੇ ਉਸ ਨੂੰ ਪੜ ਸਕਦੇ ਹੋ ਔਰ ਕਾਂਗਰਸ ਰਾਹੁਲ ਗਾਂਧੀ ਸਾਰੀ ਕਾਂਗਰਸ ਅਜੋਨਾ ਨੂੰ ਕੋਈ ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਪੈ ਰਿਹਾ ਲੋਕਾਂ ਦਾ ਵਿਸ਼ਵਾਸ ਖੋ ਚੁੱਕੀ ਹੈ ਕਾਂਗਰਸ ਲਗਾਤਾਰਤਾ ਚ ਪਿਛਲੇ 12-13 ਸਾਲ ਤੋਂ ਲਗਾਤਾਰ ਉਹ ਸੱਤਾ ਤੋਂ 11 ਸਾਲ ਤੋਂ ਬਾਹਰ ਨੇ ਤੇ ਅੱਜ ਆਪਣੀ ਉਹ ਕੋਈ ਜ਼ਮੀਨ ਲੱਭਣ ਦੇ ਲਈ ਫੇਰ ਇਸ ਤਰ੍ਹਾਂ ਦੇ ਹਸਕ ਕੋਛੇ ਹੱਤ ਕੰਡਿਆਂ ਤੇ ਉਤਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਸਾਨੂੰ ਉਮੀਦ ਹੈ